ਲੋ ਜੀ ਮਿੱਤਰੋ, ਸਮਾਨ ਲੈ ਕੇ ਆਏ ਹਾਂ ਆਪਾਂ ਘਰੇ ਤੇ ਆਪਾਂ ਕਰਦੇ ਹਾਂ ਹੁਣ ਇਹਨਾਂ ਦੀ Unboxing ਤੇ ਨਾਲ ਬਣਾਉਂਦੇ ਹਾਂ ਉਹਨਾਂ ਦੀ ਵੀਡੀਓ। ਹਾਂਜੀ, ਜਿੱਦਾਂ ਕਿ ਆਪਾਂ ਸਮਾਨ ਲਿਆ ਤੇ ਆਪਾਂ ਕਰਦੇ ਹਾਂ ਇਹਨਾਂ ਦੀ Unboxing. ਤੇ ਇਹ ਆਪਣਾ ਮਾਈਕ, ਮਿਨੀ ਮਾਈਕ, ਤੇ ਇਹ ਆਪਾਂ ਕਰਦੇ ਹਾਂ ਓਪਨਿੰਗ। ਤੇ ਕੋਈ ਇਹਦੇ ਵਿੱਚ ਸਟਿੱਕਰ ਵਗੈਰਾ ਇਹਦੇ। ਤੇ Dji ਦਾ ਮਿਨੀ ਮਾਈਕ, ਕੇਬਲ ਇਹ ਵੀ, ਇਹ ਫੁੱਲ ਜੇ ਇਹਦੇ। ਤੇ ਇਹ ਆ ਗਏ ਇਹਦੇ ਮਾਈਕ, ਜਿੱਦਾਂ ਕਿ ਇਹ ਛੋਟੇ ਆ, ਵਿੱਚ ਚਾਰਜ ਹੋ ਜਾਂਦੇ ਆ। ਤੇ ਇਹ ਟਰਾਂਸਮੀਟਰ ਆ ਘੱਟ ਵੱਧ ਕਰਨ ਲਈ, ਤੇ ਆ ਕੇਬਲ ਆ ਨਾਲ ਫੋਨ ਤੇ ਲਗਾਉਣ ਲਈ। ਤੇ ਇਦਾਂ ਹੀ ਇਹ ਚਾਰਜ ਹੋ ਜਾਂਦੇ ਆ। ਤੇ ਇਹਦੀ ਕੇਬਲ ਆ, ਕੇਬਲ ਨਾਲ ਵੀ ਲਾ ਸਕਦੇ ਆ ਆਪਾਂ ਜੇ ਕੇਬਲ ਨਾਲ ਲਾਣਾ ਹੋਵੇ। ਸੀ ਟਾਈਪ ਕੇਬਲ ਆ, ਔਕਸ। ਤੇ ਇਹ ਨਾ ਗਾਣ ਗਾਣ ਲਈ ਬਸ, ਹੋਰ ਤਾਂ ਕੁਝ ਨਹੀਂ। ਸੋਹਣੇ ਲੱਗਦੇ ਉਹਦੇ ਨਾਲ ਮੈਨੂੰ ਲੱਗਾ ਨਾ ਇਕੱਲਾ।
ਨਹੀਂ, ਉਹਦਾ ਆ ਜਾਂਦਾ ਨਾ ਵੌਇਸ ਕਲੀਅਰ।
ਵੌਇਸ ਕਲੀਅਰ ਲਈ, ਅੱਛਾ। ਤੇ ਚੱਲ ਆਪਾਂ ਦਿਖਾਉਂਦੇ ਹਾਂ ਹੁਣ ਹੋਰ ਅੱਗੇ। ਹੁਣ ਕਰਦੇ ਹਾਂ ਸਾਈਡ ਤੇ। ਤੇ ਇਹ ਆ ਜਾਂਦਾ ਸਾਡਾ ਮੇਨ ਕੈਮਰਾ। ਇਹ ਮੈਨੂੰ ਲੱਗਦਾ ਇਹ ਆ ਗਿਆ ਸਾਡਾ ਮੇਨ ਕੈਮਰਾ। ਤੇ ਇਹ ਆ ਜਾਂਦਾ, ਅੱਛਾ, ਇਹ ਕੈਮਰਾ, ਇਹ ਆ ਜਾਂਦਾ ਸਾਡਾ ਕੈਮਰਾ। ਤੇ ਪ੍ਰਾਈਸ ਵੀ ਆਪਾਂ ਦੱਸ ਦਾਂਗੇ ਸਾਰਿਆਂ ਦੇ। ਲਓ ਜੀ, ਇਹ ਸਾਡਾ ਕੈਮਰਾ ਤੇ ਦੋਨੇ ਸਾਈਡ ਇਹਦੇ ਸਕਰੀਨ ਆ ਤੇ ਆ ਮੇਨ ਲੈਂਜ ਆ। ਤੇ ਇਹਦੇ ਨਾਲ ਮੈਨੂੰ ਲੱਗਦਾ ਕੇਬਲ ਵਗੈਰਾ, ਇਹਦੇ 'ਚ ਇਹਦੀ ਐਕਸੈਸਰੀ ਆ ਜਾਂਦੀ ਆ। ਐਕਸੈਸਰੀ ਜਿੱਦਾਂ ਕਿ ਕਰਦੇ, ਬੰਦ ਕਰਦੇ। ਤੇ ਇਹ ਆ ਜਾਂਦੀ ਉਹਦੀ ਐਕਸੈਸਰੀ। ਐਕਸੈਸਰੀ ਮੈਨੂੰ ਲੱਗਦਾ ਇਹ ਕਵਰ ਆ ਉਹਦਾ ਹਨਾ, ਪ੍ਰੋਟੈਕਸ਼ਨ ਕਵਰ ਆ। ਤੇ ਪ੍ਰੋਟੈਕਸ਼ਨ ਕਵਰ ਵੀ ਕਾਫੀ ਭਾਰਾ ਜਿਹਾ ਲੱਗ ਰਿਹਾ। ਅੱਛਾ, ਇਹਦੇ ਵਿੱਚ ਮੈਨੂੰ ਲੱਗਦਾ ਇਹਦੇ ਮਾਊਂਟ ਵਗੈਰਾ ਆ ਜਾਂਦੇ ਹਨਾ। ਤੇ ਆ ਬੈਟਰੀ, ਤੇ ਹਲੇ ਆਪਾਂ ਨੂੰ ਪ੍ਰੋਪਰ ਪਤਾ ਵੀ ਨਹੀਂ। ਛੇ ਮਾਊਂਟ ਆ ਗਏ ਸਾਰੇ। ਇਹ ਹੋ ਗਈ ਇਹਦੀ ਐਕਸੈਸਰੀ, ਸੀ ਟਾਈਪ ਨਾਲ ਚਾਰਜ ਹੋ ਜਾਂਦਾ। ਤੇ ਬੈਟਰੀ ਵਗੈਰਾ
ਇਹ ਇੱਧਰਲੀ ਸਾਈਡ। ਹਾਂ, ਇਹਨੂੰ ਕਰਕੇ ਉੱਧਰ ਨੂੰ ਖਿੱਚ, ਦੱਬ ਕੇ ਇੱਧਰ ਨੂੰ ਦੱਬ, ਦੂਜੇ ਪਾਸੇ ਨੂੰ ਖਿੱਚ।
ਇਹ ਤਾਂ ਓਪਨ ਹੋਣੀ ਆ। ਹਾਂ, ਓਕੇ। ਲਓ ਜੀ, ਇੱਥੇ ਪੈਂਦੀ ਹੈ ਇਹਦੀ ਬੈਟਰੀ ਤੇ ਬੈਟਰੀ ਆਪਾਂ ਪਾ ਦਿੰਦੇ ਆ। ਇਹ ਬੰਦਾ ਸਾਡਾ ਆਇਆ ਨਵਾਂ ਇੱਥੇ, ਇਹ ਅੱਜ ਇਹ ਦੇ ਕੇ ਆਇਆ ਡਰਾਈਵਿੰਗ ਟੈਸਟ।
ਲੋਕਾਂ 'ਚ ਰਹਿ ਕਰਨਾ ਹੁਣ।
ਤੇ ਹਾਂ ਸੇਠੂ, ਕਿਆ ਬਣਿਆ?
ਪਾਸ ਹੀ ਆ ਇੱਕ ਲੇਖੇ ਤੇ।
ਪਾਸ ਨਹੀਂ, ਸੱਚ ਦੱਸ।
ਫੇਲ ਹੋ ਗਏ, ਪਰ ਇਹ ਤਾਂ ਪਾਸ ਹੀ ਹੈ।
ਕਾਹਤੇ ਫੇਲ ਹੋਇਆ?
ਉਹ ਕਹਿੰਦੀ ਸਪੀਡ ਜ਼ਿਆਦਾ ਤੇਜ਼ ਹੈ ਤੇਰੀ।
ਇਹਦੀ ਆਵਾਜ਼ ਨਹੀਂ ਆਉਣੀ।
ਅੱਛਾ, ਆਵਾਜ਼ ਨਹੀਂ ਹੋਣੀ ਇਹਦੀ?
ਹਾਂ, ਉਹ ਕਹਿੰਦੀ ਅਗਲੀ ਵਾਰੀ,
ਨੋਇਸ ਕੈਂਸਲੇਸ਼ਨ ਦੇਖਦੇ ਕੋਈ
ਨਹੀਂ, ਚੱਲ ਕੋਈ ਨਹੀਂ, ਕਰਾ ਦੂੰਗੇ ਪਾਸ, ਕਰਦੇ ਆ, ਗੱਲ ਕਰਨੀ ਪੈਣੀ।
ਅਗਲੀ ਵਾਰੀ ਕਹਿੰਦੀ ਹੋ ਜਾਊਗਾ ਪਾਸ। ਬਸ। ਉਹ ਸਾਡੇ ਬੰਦੇ ਹੀ ਮੁੱਕਰ ਗਏ ਨਾ ਸਵੇਰੇ, ਉਹ ਸੁੱਤੇ ਪਏ ਰਹਿ ਗਏ।
ਹਾਂ ਹਾਂ ਹਾਂ, ਤੂੰ ਤਾਂ ਮੈਨੂੰ ਵੀ ਛੱਡ ਗਿਆ।
ਹਾਂ, ਉਹ ਤਾਂ ਹੀ ਕਹਿੰਦੇ ਬੰਦੇ ਹੀ ਸੁੱਤੇ ਪਏ ਰਹਿ ਗਏ।
ਚੱਲ ਕੋਈ ਨਹੀਂ। ਤੇ ਆ ਗਈ ਆਪਣਾ ਕੈਮਰਾ ਐਕਸ਼ਨ 5 Pro। ਤੇ ਇਸ ਤੋਂ ਬਾਅਦ ਆਪਾਂ ਹੁਣ ਦਿਖਾਉਂਦੇ ਆ ਤੁਹਾਨੂੰ ਡਰੋਨ। ਤੇ ਸਮਾਨ ਕਾਫੀ ਮਹਿੰਗਾ ਆ ਗਿਆ ਅੱਜ। ਇਹ ਬਾਅਦ ਵਿੱਚ ਆਪਾਂ ਹੁਣ ਇਹਨੂੰ ਕਰਦੇ ਆ ਓਪਨਿੰਗ। ਇਹ ਆ ਜੀ ਡਰੋਨ ਮਿਨੀ 3 4K। ਤੇ ਆਪਾਂ ਲਿਆ ਕੰਬੋ। ਇਹਦੇ ਵਿੱਚ ਰਿਮੋਟ ਦੇ ਵਿੱਚ ਹੀ ਸਕਰੀਨ ਆ ਤੇ ਨਾਲ ਵਿੱਚ ਹੀ ਮਤਲਬ ਦਾ ਬੈਗ ਵਗੈਰਾ ਸਾਰਾ ਵਿੱਚ ਹੀ ਹੋਊਗਾ। ਮੈਨੂੰ ਲੱਗਦਾ ਆਪਣਾ ਬਲੌਗ ਵੀ ਬੜਾ ਲੰਬਾ ਲੰਘ ਜਾਣਾ। ਚੱਲ ਪਹਿਲਾ ਬਲੌਗ ਆ।
ਕੱਟ ਕਰਕੇ ਚਾਹੀਦਾ ਵੀ ਹੈ ਬੰਦਾ।
ਹਾਂ ਲੈ ਜੀ, ਵਾਹ ਜੀ ਵਾਹ, ਬਹੁਤ ਸੋਹਣਾ ਬੈਗ ਆ DJI ਦਾ। ਡੱਬਾ ਖਾਲੀ, ਇਹਨੂੰ ਰੱਖ ਦਈਏ ਸਾਈਡ ਤੇ ਹੀ। ਤੇ ਆ ਇਹ ਡਰੋਨ ਵਾਟਰਪ੍ਰੂਫ ਬੈਗ ਆ। ਤੇ ਇਹਦੀ ਆਪਾਂ ਕਰਦੇ ਹਾਂ ਓਪਨਿੰਗ। ਬੱਲੇ, ਭਰਿਆ ਪਿਆ ਤਾਂ ਸਾਰੇ ਹੀ। ਤੇ ਇਹ ਆ ਜਾਂਦਾ ਜੀ ਡਰੋਨ।
ਨਹੀਂ, ਰਿਮੋਟ ਕੰਟਰੋਲ
ਵਾਹ ਜੀ ਵਾਹ, ਇਹ ਸਕਰੀਨ ਨਾਲ, ਵਿਦ ਸਕਰੀਨ, ਤੇ ਇਹਦੇ ਕਾਫੀ ਕੰਟਰੋਲਰ ਵਗੈਰਾ ਇਹ ਵਧੀਆ ਏ। ਤੇ ਆ ਜਾਂਦੀਆਂ ਇੰਨੀਆਂ ਕੇਬਲਾਂ, ਕੇਬਲ ਦੇ ਨਾਲ ਆ ਜਾਂਦੇ ਬੈਟਰੀ, ਚਾਰਜਰ ਤੇ ਉਹ ਆ ਜਾਂਦਾ ਮੇਨ ਆਪਣਾ ਡਰੋਨ, ਜਿਹੜਾ ਆਪਾਂ ਨੂੰ ਵੀ ਲੋੜ ਤਾਂ ਪਊਗੀ। ਤੇ ਆ ਜਾਂਦਾ ਇਹ ਆਪਣਾ ਡਰੋਨ। ਤੇ ਆਪਾਂ ਨੂੰ ਹਲੇ ਪ੍ਰੋਪਰ ਪਤਾ ਵੀ ਨਹੀਂ।
ਨਹੀਂ ਹੁੰਦਾ ਯਾਰ, ਕੀ ਗੱਲ।
ਓਕੇ, ਆ ਜਾਂਦਾ ਜੀ ਆਪਣਾ ਡਰੋਨ।
ਇਹ ਆਪਣੇ ਆਪ ਘਰ ਵਾਪਸ ਮੁੜ ਆਉਂਦਾ ਜੇ ਬੈਟਰੀ ਵੀ ਖਤਮ ਹੁੰਦੀ ਆ ਜਾਂ ਕਿਤੇ ਵੀ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਆਪਣਾ ਡਰੋਨ ਕਿੱਥੇ ਆ। ਇਹ ਕਵਰ ਹੈ, ਲੈਂਜ ਕਵਰ ਹੋ ਕੇ ਹੀ ਆਉਂਦਾ ਇਹਦਾ। ਤੇ ਜਿਹੜਾ ਇਹਦਾ ਕੈਮਰਾ ਏ, ਉਹ 360 ਰੋਟੇਟ ਕਰਦਾ ਤੇ ਸਾਰੇ ਪਾਸੇ ਨੂੰ ਆਪਾਂ ਇਹਦੀ ਵੀਡੀਓ ਬਣਾ ਸਕਦੇ ਹਾਂ ਆਪਣਾ, ਜਿੱਦਾਂ ਕਿ ਰੀਲ ਬਣਾਉਣ ਲਈ, ਸ਼ੋਰਟ ਬਣਾਉਣ ਲਈ ਜਾਂ ਬਲੌਗ ਬਣਾਉਣ ਲਈ, ਸਾਰੇ ਪਾਸੇ ਨੂੰ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਤੇ ਬਾਕੀ ਆਪਾਂ ਹੁਣ ਅੱਜ ਤਾਂ ਰਾਤ ਹੋ ਗਈ ਆ, ਮੀਂਹ ਪੈ ਰਿਹਾ, ਤੇ ਸਵੇਰੇ ਆਪਾਂ ਇਹਨੂੰ ਤੁਹਾਨੂੰ ਚਲਾ ਕੇ ਦਿਖਾਵਾਂਗੇ ਸਾਰਾ। ਚਲੋ ਦਿਓ ਇਜਾਜ਼ਤ, ਧੰਨਵਾਦ।